ਲਓ ਜੀ, ਭੂੰਗ ਵਾਲੇ ਟਰਾਲਾ ਜਿਹੜਾ ਲੈ ਗਿਆ ਮੋੜ ਦੇ ਵਿੱਚ, ਕਸੂਤਾ ਹੋ ਗਿਆ ਕੰਮ, ਜਮਾਂ ਥੱਲੇ ਬਹਿ ਗਿਆ।
ਦੋਸਤੋ, ਆਹ ਟਰਾਲੀ ਹੋਊਗੀ ਖੜਿਆ ਨੂੰ ਇੱਥੇ।
ਕੀ ਹੋ ਗਿਆ ਓਏ? ਕੀ ਹੋ ਕੀ ਗਿਆ ਇਹ?
ਟਰਾਲੀ ਬਹਿ ਗਈ ਯਾਰ, ਜੋੜਾ ਬਹਿ ਗਿਆ ਇੱਕ ਸਾਈਡ ਤੇ ਇੱਥੇ ਭਾਵੇਂ ਮੋੜ ਚ ਦੇ।
ਅੱਛਾ ਜੀ।
ਹਾਂ ਤਾਂ 2-3 ਘੰਟੇ ਹੋ ਗਏ ਖੜਿਆਂ ਨੂੰ ਉਰੇ।
2-3 ਘੰਟੇ ਹੋ ਗਏ।
ਹੋਰ।
ਕਾਂਜੰਦਰਾ ਮੰਨ ਲਓ ਇੱਕ ਹੱਥ ਨਾਲ ਖਿੱਚ ਲੈਂਦਾ, ਇਹਨਾਂ ਦਾ ਜ਼ੋਰ ਆ ਸਾਡੇ ਤਿੰਨ ਜਣਿਆਂ 'ਚ। ਹਾਂ, ਇੱਕ ਪਾਸਾ ਕਰ ਦਿੰਦੇ। ਕਰੇਨ ਨੂੰ ਤਾਂ ਵੱਧ ਜ਼ੋਰ ਆ ਤੁਹਾਡੇ 'ਚ।
ਹੈ।
ਹੈ ਓਏ, ਆਹ ਦੇਖ ਦੇਖ,
ਆਈ ਦੀ ਹਾਈਡਰਾ ਦੇ ਦੀ ਆਉਦੀ ਹਾਈਡਰਾ ਵੀ ਟੱਪਾ ਚੱਕ।
ਲਿਆਉਂਦਾ ਨਾ ਹਾਈਡਰਾ ਚੱਕ, ਦੇਖ ਓਏ ਦੇਖ, ਇਹਦੇ ਵੀ ਨਹੀਂ ਪੰਪ ਲੱਗਦੇ ਓਏ।
ਬਾਲੀ ਹੈ ਨਾ ਇਹਦਾ, ਬਾਲੀ ਡੂੰਗੀ ਸੀ ਮੇਰੇ ਕੋਲ ਬਣਾਈ ਸੀ ਉਹ।
ਹੈਂ,
ਜਮਾ ਥੱਲੇ ਬੈਠੀ ਹੋਈ ਸੀ ਭੈਣ।
ਆਹ ਦੇਖ, ਖਿੱਚ ਲੀਆਂ ਅੰਦਰਾਂ ਦੀਆਂ ਸਾਰੀਆਂ ਟਰਾਲੀ ਦੀਆਂ ਨਾ ਓਏ। ਪਹਿਲਾਂ ਮੈਂ ਵੀ ਟਰੈਕਟਰ ਲੈ ਕੇ ਮੁੜ ਗਿਆ ਸੀ, ਫਿਰ ਮੈਂ ਤੇਰੇ ਜਦੋਂ ਫੋਨ ਆ ਗਿਆ, ਮੈਂ ਕਿਹਾ ਐਂ ਕਹਿੰਦੇ ਹੁਣ ਕੋਈ ਕੰਮ ਹੋਊ, ਮੈਂ ਜਿਹੜਾ ਫੋਨ ਲਾਈ ਜਾਂਦੇ ਆ।
ਅੱਛਾ।
ਠੀਕ ਆ।
ਉੱਥੋਂ ਫਿਰ ਮੈਂ ਹੱਕ ਲਿਆ ਇੱਧਰ ਹੀ, ਉਹ ਡਰਦਾ ਨਹੀਂ ਲੈ ਕੇ ਆਉਂਦਾ।
ਉਹ ਫਿਰ ਆਇਆ ਟਰੈਕਟਰ ਭੈਣ ਦੇ ਲੌਂਕਾ ਖੜਾ ਟਰੈਕਟਰ ਇੱਧਰ ਹੀ ਖੜਾ।
ਉਹ ਟਰੈਕਟਰ ਇੱਧਰ ਲਾਉਂ ਕੇ ਖੜਾ ਜਾਵਾਂ।
ਕਿੱਧਰ?
ਐ ਨੂੰ ਐ ਨੂੰ ਖੜਾ ਮੇਰੇ।
ਫਿਰ ਮੂਹਰੇ ਪਾ ਲਓ ਕੁਛ, ਉਧਰ ਨੂੰ ਖਿੱਚਿਆ ਜਾਵੇ।
ਮੂਰੇ ਫਿਰ
ਤੂੰ ਖੜਾ ਆਪ ਲੈਣਾ ਪੂਰੀ 735।
735 ਕੀ ਕਰੂਗਾ?
ਮੇਰੇ ਕਿਹੜਾ ਤਾਂ ਪੰਜ ਹੀ ਨਹੀਂ ਲੱਗਣ ਦੇਣੇ।
ਉਹਦਾ ਬਾਈ ਲੱਦ ਕੇ ਮਾਰੂ ਉਰੇ ਕਣਕ 'ਚ, 10 ਫੁੱਟ ਡੂੰਘਾ ਉਹਦੇ।
1997 ਮਾਡਲ ਆਇਆ।
ਪਹਿਲਾਂ ਤਾਂ ਹੁਣ ਤਾਂ ਲੰਘੀਆਂ ਜਾਂਦੀਆਂ ਸੀ ਗੱਡੀਆਂ ਹੀ, ਇੱਥੋਂ ਤਿੰਨ ਚਾਰ ਟੱਕਰੀਆਂ ਨੇ।
ਆ ਹੁਣੀ ਹੋ ਗਿਆ ਉਹ ਹੋਇਆ ਇਹ ਸਾਡੇ ਮੂਹਰੇ ਉਹ ਹੋਇਆ।
ਸਾਡੇ ਮੂਹਰੇ ਉਹ ਹੈ।
ਇੱਕ ਤਾਂ ਲੋਕ ਰਾਹ ਵੱਢੀ ਤੁਰੇ ਜਾਂਦੇ ਨੇ ਨਾ, ਛੱਡਦੇ ਨਹੀਂਗੇ।
ਹੋਰ ਆ ਦੇਖ ਭੈਣ ਦਾ ਯਾਰ, ਆ ਤੂਤ ਕਰਕੇ ਕੰਮ ਹੋਇਆ ਯਾਰ।
ਹੈ
ਪਤਾ ਤੂਤ ਬਚਾਉਂਦੇ ਸੀ, ਤੂਤ ਆ ਯਾਰ ਪਰਾਂ।
ਇੱਧਰ ਪਰਾਂ ਤੂੰ ਤਾਂ ਹੈ।
ਮੈਨੂੰ ਐਂ ਕਹਿੰਦਾ ਭੂੰਗ ਪਾੜ ਨਾ ਜਾਵੇ।
ਅੱਛਾ, ਤੂਤ ਚ ਲੱਗਦਾ ਸੀ।
ਤੂਤ ਚ ਲੱਗਦਾ ਸੀ, ਉਹਨਾਂ ਨੇ ਮਾੜਾ ਇੱਧਰ ਨੂੰ ਦਿਖਾਤਾ ਤੇ ਬਹਿ ਗਿਆ ਭੈਣ ਦਾ ਯਾਰ ਇੱਕੋ ਲੱਤ।
ਆਹ ਤਾਂ ਹੁਣ ਨੀਵਾਂ ਜਿਹਾ ਥਾਂ, ਇੱਥੇ ਤਾਂ ਬਹਿੰਦਾ ਹੀ, ਇੱਥੇ ਤਾਂ ਊਂ ਵੀ ਉਹ ਟੋਆ ਹੈਗਾ ਸੀ ਜਦੋਂ ਮੋੜ ਤਾਂ ਟੋਆ ਪੂਰਾ ਫੁੱਲ ਵਾਲਾ।
ਹੋਰ।
ਉਧਰ ਦੀ ਚੱਲੀ ਉਧਰ
ਨਹੀਂ ਮੈਂ ਕਹਿੰਦਾ
ਆ ਜਾ, ਇਹ ਵਿੱਚ ਦੀ ਲੰਘਣਾ ਪਊਗਾ। ਉਹ ਫਿਰਦਾ ਕਸੂਤਾ ਕੰਮ
ਬਾਹਰ ਹੀ ਨਿਕਲੋ ਯਾਰ।
ਬਈ, ਨਿਕਲਿਆ ਉਹ, ਇੱਧਰ ਆ ਜਾਓ।
ਰੜ ਜਾਊਗਾ ਪਿੱਛੇ ਕਰੋ।
ਠੀਕ ਆ ਜੀ। ਮੈਂ ਤਾਂ ਟਰੈਕਟਰ ਲੈ ਕੇ ਆਇਆ ਸੀ, ਮੈਂ ਦੇਖ ਲਿਆ, ਗੱਗੂ ਨੇ ਮੈਨੂੰ ਫੋਨ ਲਾ ਲਿਆ। ਬਾਈ ਤੁਸੀਂ ਇੱਧਰ ਰਹੋ ਓਏ।
ਏ ਬਾਈ ਗਿਆ, ਆ ਗਿਆ ਬਾਈ, ਗਿਆ
ਹੈਂ,
ਰੈਡ ਵੇ
ਗਿਆ ਬਾਈ।
ਗਿਆ ਟਰੈਕਟਰ ਤਾਂ ਓਏ।
ਹੋਰ
ਟਰੈਕਟਰ ਆ ਗਿਆ।
ਅਮਰੀਕ ਭਾਈ ਨੂੰ ਹਾਕ ਮਾਰਦੇ।
ਹਾਂ,
ਟਰੈਕਟਰ ਪਰਾਂ
ਓਏ ਇੱਧਰ ਮੜਾ ਇੱਧਰ ਘੁਮਾ ਓਏ।
ਟਰਾਲੀ ਨਿਕਲ ਗਈ ਬਾਹਰ? ਟਰਾਲੀ ਤਾਂ ਬਾਹਰ ਨਿਕਲ ਗਈ। ਟਰਾਲੀ ਥੱਲੇ ਧਰਾ ਲਓ, ਟਰੈਕਟਰ ਤੇ ਵਜਨ ਬੜਾ ਗਾ।
ਸਹੀ ਲਵਾ ਲਈਏ। ਉਹ ਹੋ ਗਿਆ ਨਾ।
ਉਹਦੇ
ਲੈ ਵੀ 735 ਪਾਤਾ ਬੱਚਾ। ਬੱਚਾ ਝੂਟੇ ਤਾਂ ਵਧੀਆ ਮਾਰਦਾ ਓਏ।
ਤੂੰ ਤਾਂ ਜਾਨ ਪੂਰੀ ਲਾਉਂਦਾ ਬੱਚਾ।
ਹੈ?
ਜਾਨ ਪੂਰੀ।
ਪਤਾ ਜਾਣਾ ਜਾਣੀ ਸਵਰਾਜ ਵਾਲਿਆਂ ਦਾ ਬੱਚਾ ਇਹ। ਦੇਖ ਓਏ।
ਸਵਰਾਜ ਦਾ ਮੁੰਡਾ।
ਹਾਂ।
ਆ ਗਿਆ, ਆ ਗਿਆ, ਆ ਗਿਆ, ਠੀਕ ਆ, ਠੀਕ ਆ। ਖਿੱਚ ਲੈ, ਖਿੱਚ ਲੈ, ਖਿੱਚ ਲੈ। ਸਹੀ ਆ, ਸਹੀ ਆ, ਸਹੀ ਆ।
ਤੂੰ ਨਾ ਜ਼ੋਰ ਲਵਾ ਬਾਹਲਾ। ਨਾ, ਨਾ, ਨਾ।
ਬ੍ਰੇਕ ਦੱਬ ਕੇ ਰੱਖ। ਬਸ ਖੜਾ ਲਾ। ਤੂੰ ਕਹਿੰਦਾ ਹੁਣ ਪਿੱਛੇ ਨੂੰ ਖਿੱਚ।
ਬ੍ਰੇਕ ਨਾਲ ਯਾਰ, ਬ੍ਰੇਕ ਨਾਲ ਪਟਾਟ ਪਾ ਕਰਦੇ।
ਦੇਖੀਂ, ਆਏ ਨਾ ਬਣ ਮਾਲਾ। ਆਏ ਹਾਏ। ਚੱਲ, ਚੱਲ, ਚੱਲ। ਚੱਲ, ਆਏ ਹਾਏ, ਘੁਮਾਉਂਦਾ ਗੁੱਡੀ।
ਬਣਿਆ ਤੇ ਨਾ ਖਿੱਚ ਲਓ ਪਿੱਛੇ ਨੂੰ। ਉਹਨੂੰ ਕਾਇਆ ਕਦੇ ਪਿੱਛੇ ਖਿੱਚ ਹੁਣ। ਇਹਨੂੰ ਐਂ ਸੰਗਲ ਨੂੰ ਟਰੈਕਟਰ ਨੂੰ ਰੱਖ ਲਓ ਯਾਰ।
ਆਈ ਖਿੱਚ ਲੈ।
ਟਰੈਕਟਰ ਨੂੰ ਐਂ ਰੱਖੋ, ਬਣਿਆ ਤੇ ਨਾ ਖਿੱਚ।
ਬਾਈ ਕਟਾਈ ਤਾਂ ਤਾਂ ਜੇ ਟਾਇਰ ਲੱਗਣਗੇ, ਉਹਦਾ ਬ੍ਰੇਕਾਂ ਤੇ ਮੋੜਨਾ ਪਊਗਾ।
ਵਿਚਾਲੇ ਹੋ ਲੱਗ ਜਾਣਾ ਉੱਥੇ ਟਰਾਲੀ ਦੇ ਓਏ।
ਉਹ ਅੱਜ ਲੈ ਕੇ।
ਬਾਂਸੀ, ਰਾਏ ਦੇ, ਰਾਏ ਦੇ ਕੋਈ।
ਮੈਨੂੰ ਨਹੀਂ ਪਤਾ ਹੈਗਾ।
ਹੈਂ?
ਇਹਨੂੰ ਪਤਾ ਹੈ, ਵੱਧ ਗੱਡੀਆਂ ਗੁੱਡੀਆਂ ਚੜ੍ਹਦਾ ਰਹਿੰਦਾ। ਆ ਮੈਂ ਅਗਲੀ ਲਾਈਟ ਕਰ ਲਈ ਆਪਣੀ, ਹੈ।
ਤੂੰ ਵਿਚਾਲੇ ਹੋ ਜਾ, ਇੱਥੇ ਖੜਾ ਜਾ ਓਏ।
ਕੋਈ ਨਾ, ਹੈਗਾ ਬੰਦੇ।
ਹਾਂ, ਠੀਕ ਹੈ।
ਇੱਧਰ ਨੂੰ ਆਊ ਓਏ। ਉਹ ਤੋਂ ਆ ਗਈ।
ਭਰਾਵਾ JCB ਲੱਗੀ ਪਈ ਆ, ਖੜ੍ਹ ਤੇ 10 ਮਿੰਟ। ਟਰੱਕ ਕੱਲਾ ਕੱਢ ਲਿਆ।
ਕੱਲਾ ਟਰੈਕਟਰ।
ਪਿੱਛੇ ਕਰੀਂ, ਪਿੱਛੇ ਕਰ। ਚੱਲ, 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 ਬਸ। ਹਾਂ, ਖਿੱਚੀ ਟਰੈਕਟਰ ਕਸੀਆਂ।
ਕਿਵੇਂ? ਟਰਾਲੀ ਇੱਧਰ ਨੂੰ ਜਾਈ ਜਾਂਦੀ ਆ। ਓਏ ਤੁਸੀਂ ਇੱਧਰ ਹੋ ਜਾਓ।
ਇੱਧਰ ਹੋ ਜਾ।
ਹੁਣ ਛੱਡ ਲੋ ਨਹੀਂ ਓਏ।
ਵਿੱਚ ਬੜਾਂਦੇ ਪੈਣ।
ਟਾਇਰ ਨਹੀਂ ਪਾਉਣਾ। ਨਹੀਂ ਨਹੀਂ, ਇਹ ਤਾਂ ਉਹ ਕਰ ਲਾਂਗੇ।
ਟਰੈਕਟਰ ਭੈਣ ਦਾ ਯਾਰ ਗਲਤ ਜੇ ਨਹੀਂ ਹੈਗਾ।
ਹੈ?
ਟਰੈਕਟਰ ਗਲਤ ਜੇ ਨਹੀਂ ਹੈਗਾ। ਐਂ ਨਾਲ ਨਾਲ ਤੁਰਿਆ ਜਾਂਦਾ ਫਿਰ। ਨਹੀਂ ਬਣਿਆ ਕੁਛ। ਇਹ ਤਾਂ ਕੰਮ ਤਾਂ ਬਾਹਲੀ ਨਾ ਗੱਲ।
ਕਿਵੇਂ? ਕਿਵੇਂ?
ਐਂ ਕਿਵੇਂ ਖਿੱਚੀ ਜਾਵੇ? ਉਹ ਯਾਰ ਕੱਸ ਕੇ ਰੱਖਦੇ ਯਾਰ।
ਟਾਇਰ ਬਹਿ ਗਏ ਇੱਧਰਲੇ।
ਖਿੱਚ ਕੇ ਦੇਖ ਹੋਰ ਕੇਰਾਂ ਕੋਈ ਨਾ। ਡਹੀ ਨੇ ਕੰਮ ਕਰਿਆ ਉਹ। ਖਿੱਚ ਕੇ ਦੇਖ ਤੂੰ ਬਈ ਯਾਰ।
ਟਰਾਲੀ ਤਾਂ ਬਹਿ ਗਈ।
ਨਹੀਂ ਹੋਣਾ ਕੰਮ। ਇਹਦਾ ਮਸ਼ੀਨ ਮੰਗਾਣੀ ਹੋਊ।
ਟਰਾਲੀ ਤਾਂ ਹੋਰ ਬਹਿ ਗਈ ਬਈ ਥੱਲੇ। ਉਹ ਸੜਕ ਵੀ ਬਹਿ ਗਈ ਨਾਲ।
ਉਹਦਾ ਬੈਠੂ ਵੀਰੇ।
ਉਹ ਪਿੱਛੇ ਨੂੰ ਪਾ ਸਕਦਾ, ਪਰੇ ਨੂੰ ਪਾ ਸਕਦਾ, ਪਰੇ ਨੂੰ ਪਾ, ਪਰੇ ਨੂੰ। ਟਾਇਰ ਬਣ ਖਿੱਚੋ ਪਰੇ।
ਆਓ ਵੀ ਮਿੱਤਰੋ, ਕਹਿ ਤਾਂ ਦਿੰਦੇ ਨੇ ਭੂੰਗ ਵਾਲਿਆਂ ਨੂੰ ਰਾਹ ਨਹੀਂ ਦਿੰਦੇ ਨਾ, ਜਦੋਂ ਰਾਹ ਦੇ ਦਿੰਦੇ ਤੇ ਫਿਰ ਆਹ ਹਾਲ ਹੋ ਜਾਂਦਾਗਾ। ਤੇ ਹੁਣ ਆਹ ਖੋ ਗਿਆ ਭੂੰਗ ਇੱਥੇ ਰਾਹ ਦਿੰਦੇ ਦਿੰਦੇ। ਤੇ ਇਧਰੋਂ ਥੱਲੇ ਪਣੀ ਵੀ ਐ ਮਤਲਬ 5-10 ਫੁੱਟ ਨੀਵਾਂ ਗਾ ਤੇ ਟਰਾਲੀ ਵੀ ਹੁਣ ਐ ਮਤਲਬ ਕਿਨਾਰੇ ਤੇ ਜਮਾਂ ਡਿੱਗਣ ਨੂੰ ਤਿਆਰ ਹੋਈ ਖੜੀ ਆ। ਹਾਈਡਰਾ ਬੁਲਾਇਆ, ਇਕੱਲੇ ਹਾਈਡਰੇ ਦੇ ਵੀ ਹਿਸਾਬ 'ਚ ਨਹੀਂ ਆ ਰਿਹਾ ਭੂੰਗ। ਤੇ ਇੱਕ ਹਾਈਡਰਾ ਹੋਰ ਚਾਹੀਦਾ ਜਿਹੜਾ ਮੂਹਰੇ ਪਾ ਕੇ ਟਰੈਕਟਰ ਵੀ ਐ ਮਤਲਬ ਲੌਂਕਿਆ ਖੜਾ ਮੂਹਰੇ। ਤੇ ਹੁਣ ਆ ਚੱਲੀ ਜਾਂਦਾ ਤੇ ਹੁਣ ਇੱਧਰਲੀ ਸਾਈਡ ਪਾਉਂਦਾ, ਜਮਾਂ ਥੱਲੇ ਬਹਿ ਗਏ ਟਾਇਰ। ਪੜੀ ਵੀ ਜਿਹੜੀ ਖੁਰ ਚੱਲੀ ਆ ਥੱਲੇ ਨੂੰ ਬਹਿੰਦੀ ਤੁਰੀ ਜਾਂਦੀ ਆ। ਚੱਕਤਾ ਚੱਕਤਾ ਪਾਸਾ ਇੱਕ ਪਾਸਾ ਲਾਏ ਮਿੱਤਰ ਟਾਇਰਾਂ ਦਾ ਤਾਂ ਆਹ ਵੀ ਘੁੰਮ ਗਿਆ ਟਾਇਰ ਤਾਂ ਚੱਕ ਤੇ। ਬਾਈ ਤਾਂ ਜਮਾਂ ਥੱਲੇ ਵਗ ਗਿਆ ਟਾਇਰਾਂ ਦੇ ਮਿੱਤਰੋ।
ਦੱਬ ਕੇ ਜੇ ਰੱਖੀ ਨੂੰ, ਦੱਬ ਕੇ ਦੱਬ ਕੇ ਦੱਬ ਕੇ।
ਕਰੋ ਮਣੀ ਚੱਦਰ ਨਿਕਲੇਗਾ। ਸਿੱਧੀ ਸਿੱਧੀ ਕਰਦੇ ਆ ਮਣੀ ਚੱਦਰ। ਹੋਰ ਤਾਂ ਹੋਰ ਮੂਰੇ ਤੇ ਮੂਰੇ ਮੂਰੇ ਹੋਰ ਤਾਂ
ਕਰ ਯਾਰ।